ਸਤਿ ਸ੍ਰੀ ਅਕਾਲ ਜੀ ਪਿਆਰੇ ਦੋਸਤੋ, ਦਾਸ ਕੁਲਵੰਤ ਸਿੰਘ ਸੈਦੋਕੇ, ਦਾਸ ਦਾ ਇਹ ਚੈਨਲ saidoke visions, ਤੁਹਾਡਾ ਸਭ ਦਾ ਸਵਾਗਤ ਹੈ। ਇਹ ਚੈਨਲ ਪਿਛਲੇ 4-5 ਮਹੀਨਿਆਂ ਤੋਂ ਹੋਂਦ ਵਿੱਚ ਆਇਆ ਸੀ। ਦਾਸ ਇੱਕ ਰਿਟਾਇਰਡ ਪਰਸਨ ਹੋਣ ਕਰਕੇ ਵਿਹਲੇ ਵਜੋਂ ਆਪਣਾ ਜੀ ਪਰਚਾਵਾ ਕਰਨ ਲਈ ਜਾਂ ਆਪਣੇ ਤਜਰਬਿਆਂ ਨੂੰ ਤੁਹਾਡੇ ਨਾਲ ਸਾਂਝਾ ਕਰਨ ਲਈ ਔਰ ਨਾਲ ਨਾਲ ਇੱਕ ਲੇਖਕ ਹੋਣ ਦੇ ਨਾਤੇ ਕੁਝ ਕਵਿਤਾਵਾਂ, ਗੀਤ, ਕਵਿਸ਼ਰੀ ਜਾਂ ਕੋਈ ਚੰਗੇ ਵਿਚਾਰ ਆਪ ਸਭ ਨਾਲ ਸਾਂਝੇ ਕਰਨ ਲਈ ਇਹ ਚੈਨਲ ਬਣਾਇਆ ਗਿਆ ਸੀ। ਸੋ ਤੁਹਾਡੇ ਵੱਲੋਂ ਬੇਅੰਤ ਪਿਆਰ ਦਿੱਤਾ ਗਿਆ ਹੈ, ਜੋ ਕਿ ਅੱਜ ਇਸ ਚੈਨਲ ਦੇ ਉੱਪਰ 1 ਲੱਖ ਤੋਂ ਉੱਪਰ ਸਬਸਕ੍ਰਾਈਬਰ ਜਿਹੜੇ ਤੁਸੀਂ ਜੁੜੇ ਹੋਏ ਹੋ। ਸੋ ਹੁਣ ਤੱਕ ਇਸ ਚੈਨਲ ਦੇ ਉੱਪਰ ਕਾਫੀ ਕਵਿਤਾਵਾਂ, ਗੀਤ ਲਿਖ ਕੇ ਵੀ ਪਾਏ ਗਏ ਹਨ ਤੇ ਦਾਸ ਵੱਲੋਂ ਗਾ ਕੇ ਵੀ ਆਪਣੀ ਆਵਾਜ਼ ਦੇ ਵਿੱਚ ਕੁਝ ਇੱਕ ਮਿਊਜ਼ਿਕ ਦੇ ਨਾਲ ਤੇ ਕੁਝ ਇੱਕ ਬਿਨਾਂ ਮਿਊਜ਼ਿਕ ਤੋਂ, ਜਾਂ ਜਿਵੇਂ ਕਵੀ ਦਰਬਾਰ ਦੇ ਵਿੱਚ ਕਿਤੇ ਗਾਉਣ ਦਾ, ਰਚਨਾ ਸਾਂਝੀ ਕਰਨ ਦਾ ਮੌਕਾ ਮਿਲਦਾ ਹੈ, ਸੋ ਉਹ ਰਚਨਾਵਾਂ, ਉਹ ਗੀਤ ਵੱਖ-ਵੱਖ ਵਿਸ਼ਿਆਂ ਦੇ ਉੱਪਰ, ਧਾਰਮਿਕ ਗੀਤ ਵੀ, ਹੋਰ ਸਮਾਜਿਕ ਰਚਨਾਵਾਂ ਵੀ ਇਸ ਚੈਨਲ ਦੇ ਉੱਪਰ ਸਾਂਝੀਆਂ ਕੀਤੀਆਂ ਗਈਆਂ ਨੇ। ਸਮੇਂ ਨੂੰ ਦੇਖਦੇ ਹੋਏ ਨਾਲ-ਨਾਲ ਜਿਹੜੀਆਂ ਤਾਜ਼ਾ ਖਬਰਾਂ ਜਾਂ ਸਮਾਜਿਕ ਮੁੱਦੇ ਜਾਂ ਸਮਾਜਿਕ ਵਰਤਾਰਾ ਆਪਣੇ ਪੰਜਾਬ ਦੇ ਵਿੱਚ ਕੀ ਵਾਪਰ ਰਿਹਾ ਹੈ, ਉਹਨਾਂ ਨੂੰ ਵੀ ਕਵਰ ਕਰਨ ਦੀ ਦਾਸ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਜੋ ਕਾਫੀ ਜ਼ਿਆਦਾ ਸ਼ਾਰਟਸ ਵੀ ਪਾਏ ਗਏ ਨੇ ਔਰ ਇਸ ਵਿਸ਼ੇ ਦੇ ਉੱਪਰ ਲੌਂਗ ਵੀਡੀਓ ਵੀ ਪਾਈਆਂ ਗਈਆਂ ਨੇ। ਸੋ ਆਪ ਸਭ ਨੇ ਬਹੁਤ ਪਿਆਰ ਦਿੱਤਾ ਹੈ ਔਰ ਬੜੇ ਪਿਆਰ ਨਾਲ ਤੇ ਰੀਝ ਨਾਲ ਤੁਸੀਂ ਵੀਡੀਓ ਜਾਂ ਸ਼ਾਰਟਸ ਜਿਹੜੇ ਉਹ ਦੇਖਦੇ ਹੋ। ਨਾਲ ਨਾਲ ਨਿਊਜ਼, ਨਾਲ ਨਾਲ ਕਵਿਤਾਵਾਂ, ਨਾਲ ਨਾਲ ਗੀਤ ਤੇ ਨਾਲ ਨਾਲ ਹੋਰ ਭਖਦੇ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਆਪਾਂ ਸਾਂਝੀ ਕਰਿਆ ਕਰਾਂਗੇ। ਸੋ ਹੁਣ ਦਾਸ ਨੇ ਇਹ ਮਨ ਬਣਾਇਆ ਹੈ, ਆਪ ਸਭ ਦੀ ਸਲਾਹ ਵੀ ਲਵਾਂਗਾ ਕਿ ਜੋ ਵੀ ਕੰਟੈਂਟ ਆਪਣੇ ਚੈਨਲ ਤੇ ਪਾਇਆ ਜਾਵੇ, ਉਹ ਆਪ ਕੈਮਰੇ ਦੇ ਸਾਹਮਣੇ ਆ ਕੇ, ਚਾਹੇ ਉਹ ਕਵਿਤਾ ਹੋਵੇ, ਚਾਹੇ ਉਹ ਲੇਖ ਹੋਵੇ, ਕੋਈ ਕਹਾਣੀ ਹੋਵੇ ਜਾਂ ਗੀਤ ਹੋਵੇ, ਉਹ ਤਰੰਨਮ ਦੇ ਵਿੱਚ ਗਾ ਕੇ ਆਪ ਜੀ ਦੇ ਰੂਬਰੂ ਕਰਿਆ ਕਰਾਂਗੇ।
ਔਰ ਵੱਖ-ਵੱਖ ਵਿਸ਼ਿਆਂ ਦੇ ਉੱਪਰ ਵਿਚਾਰ ਵਟਾਂਦਰਾ, ਸਿਹਤ ਸੰਭਾਲ ਨੂੰ ਲੈ ਕੇ ਕੁਝ ਨੁਕਤੇ, ਜਿਸ ਤਰ੍ਹਾਂ ਵੱਖ-ਵੱਖ ਵਿਸ਼ਿਆਂ ਦੇ ਉੱਪਰ, ਜਿਸ ਤਰ੍ਹਾਂ ਸੈਰ ਕਰਨੀ ਬਹੁਤ ਚੰਗੀ ਹੈ ਸਰੀਰ ਵਾਸਤੇ, ਇਹਦੇ ਕੀ ਫਾਇਦੇ ਹਨ, ਇਸੇ ਤਰ੍ਹਾਂ ਦੇ ਹੋਰ ਵੀ ਕਾਫੀ ਮੁੱਦਿਆਂ ਦੇ ਉੱਪਰ ਆਪਾਂ ਗੱਲਬਾਤ ਕਰਿਆ ਕਰਾਂਗੇ। ਸੋ ਅੱਜ ਤੋਂ ਇਸ ਤਰ੍ਹਾਂ ਕੈਮਰੇ ਦੇ ਸਾਹਮਣੇ ਆ ਕੇ ਦਾਸ ਨੇ ਮਨ ਬਣਾਇਆ ਹੈ ਕਿ ਆਪ ਸਭ ਦੇ ਸਾਹਮਣੇ ਰੂਬਰੂ ਹੋ ਕੇ ਵੱਖ-ਵੱਖ ਵਿਸ਼ਿਆਂ ਦੇ ਉੱਪਰ ਵਿਚਾਰ ਵਟਾਂਦਰਾ ਆਪ ਜੀ ਦੇ ਨਾਲ ਕਰਿਆ ਕਰਾਂਗੇ। ਸੋ ਆਪ ਜੀ ਦਾ ਸਹਿਯੋਗ ਚਾਹੀਦਾ ਹੈ, ਆਪ ਜੀ ਦਾ ਪਿਆਰ ਚਾਹੀਦਾ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਪੂਰਾ ਪਿਆਰ ਦੇਵੋਗੇ ਔਰ ਪਿਆਰ ਸਤਿਕਾਰ ਨਾਲ ਸਾਰੀਆਂ ਵੀਡੀਓ ਸੁਣਿਆ ਕਰੋਗੇ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ, ਕਿਉਂਕਿ ਆਪ ਜੀ ਦੇ ਪਿਆਰ ਸਦਕਾ ਹੀ ਇੱਥੇ ਤੱਕ ਇਹ ਚੈਨਲ ਪਹੁੰਚ ਸਕਿਆ ਹੈ। ਬਾਕੀ ਧਿਆਨ ਰੱਖਿਆ ਜਾਵੇਗਾ ਕਿ ਕਿਸੇ ਦਾ ਦਿਲ ਨਾ ਦੁਖੇ, ਕੋਈ ਐਸੀ ਗੱਲਬਾਤ ਨਾ ਹੋਵੇ ਜਿਸ ਦੇ ਨਾਲ ਕਿਸੇ ਨੂੰ ਕੋਈ ਤਕਲੀਫ ਹੋਵੇ ਜਾਂ ਸਮਾਜ ਦੇ ਵਿਰੁੱਧ ਕੋਈ ਐਸੀ ਗੱਲ ਜਾਵੇ। ਇਸ ਚੀਜ਼ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਨਵੇਂ ਕਿਸੇ ਵਿਸ਼ੇ ਦੇ ਉੱਪਰ ਕੋਈ ਵੀਡੀਓ ਲੈ ਕੇ ਆਪਾਂ ਮਿਲਦੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਆਓ ਜੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।